ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਸਿੱਖ ਜੀਵਨ ਚੈਨਲ ਦੇ ਉੱਤੇ ਆਪ ਜੀ ਦਾ ਸਵਾਗਤ ਹੈ। ਸੋ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਕਿ ਸਿੱਖ ਧਰਮ ਦੇ ਵਿੱਚ ਇਸਲਾਮ ਧਰਮ ਦੇ ਕੁਝ ਅਜਿਹੇ ਪੈਗੰਬਰ, ਕੁਝ ਅਜਿਹੇ ਚੜ੍ਹਦੀ ਕਲਾ ਵਾਲੇ ਲੋਕ ਜਿਨ੍ਹਾਂ ਦਾ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਸੀ। ਸੋ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਅਸੀਂ ਗੱਲ ਕਰਨ ਜਾ ਰਹੇ ਹਾਂ ਗੁਰੂ ਨਾਨਕ ਦੇਵ ਜੀ ਦੇ ਸਾਥੀ ਭਾਈ ਮਰਦਾਨਾ ਜੀ। ਭਾਈ ਮਰਦਾਨਾ ਜੀ ਇਸਲਾਮ ਧਰਮ ਤੋਂ ਹੋਏ ਹਨ ਤੇ ਅਸੀਂ ਹਰ ਇੱਕ ਸਾਖੀ ਦੇ ਵਿੱਚ, ਹਰ ਉਦਾਸੀ ਦੇ ਵਿੱਚ ਭਾਈ ਮਰਦਾਨਾ ਜੀ ਦਾ ਅਸੀਂ ਜ਼ਿਕਰ ਜ਼ਰੂਰ ਸੁਣਦੇ ਹਾਂ। ਇਹ ਗੁਰੂ ਨਾਨਕ ਦੇਵ ਜੀ ਦੇ ਨਾਲ ਰਹਿਣ ਵਾਲੇ ਸਭ ਤੋਂ ਉਹਨਾਂ ਦੇ ਪੱਕੇ ਸਾਥੀ ਸਨ, ਜੋ ਕਿ ਇਸਲਾਮ ਧਰਮ ਤੋਂ ਸੀ। ਦੂਜੇ ਨੰਬਰ ਦੇ ਉੱਤੇ ਆਉਂਦੇ ਨੇ ਸੂਫੀ ਸੰਤ ਸਾਈਂ ਮੀਆਂ ਮੀਰ ਜੀ। ਜੀ ਹਾਂ, ਸਾਈਂ ਮੀਆਂ ਮੀਰ ਜੀ ਨੇ ਦਰਬਾਰ ਸਾਹਿਬ ਗੋਲਡਨ ਟੈਂਪਲ ਦੀ ਨੀਂਹ ਪੱਥਰ ਰੱਖੀ ਸੀ। ਸਾਈਂ ਮੀਆਂ ਮੀਰ ਜੀ ਇੱਕ ਸੂਫੀ ਸੰਤ ਸਨ ਜੋ ਇਸਲਾਮ ਧਰਮ ਤੋਂ ਸੀ। ਉਹ ਰੱਬ ਦੇ ਰੰਗ ਦੇ ਵਿੱਚ ਰੰਗੀ ਹੋਈ ਰੂਹ ਸਨ। ਸੋ ਜਿਨ੍ਹਾਂ ਨੇ ਸ਼੍ਰੀ ਦਰਬਾਰ ਸਾਹਿਬ ਜੀ ਦੇ ਨੀਂਹ ਪੱਥਰ ਰੱਖ ਕੇ ਸਿੱਖ ਧਰਮ ਨੂੰ ਮਾਣ ਬਖਸ਼ਿਆ ਆ, ਇਹ ਵੀ ਇਸਲਾਮ ਧਰਮ ਤੋਂ ਸਨ। ਸੋ ਕਈ ਲੋਕ ਕਹਿੰਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਨੂੰ ਇਸਲਾਮ ਧਰਮ ਮੁਸਲਮਾਨਾਂ ਨੇ ਸ਼ਹੀਦ ਕਰਵਾ ਦਿੱਤਾ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਉੱਚ ਦਾ ਪੀਰ ਬਣਾਉਣ ਵਾਲੇ ਗਨੀ ਖਾਨ ਨਮੀ ਖਾਨ ਇਸਲਾਮ ਧਰਮ ਤੋਂ ਸਨ, ਜਿਨ੍ਹਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਉੱਚ ਦੇ ਪੀਰ ਦਾ ਦਰਜਾ ਦਿੱਤਾ ਸੀ। ਭਾਵ ਕਿ ਦੁਨੀਆ ਦੇ ਸਭ ਤੋਂ ਉੱਚੇ ਪੀਰ, ਉੱਚ ਦਾ ਪੀਰ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬਣਾਇਆ ਗਿਆ। ਇਹ ਵੀ ਇਸਲਾਮ ਧਰਮ ਤੋਂ ਸਨ, ਭਾਈ ਗਨੀ ਖਾਨ ਜੀ ਤੇ ਨਮੀ ਖਾਨ ਜੀ। ਚੌਥੇ ਨੰਬਰ ਦੇ ਉੱਤੇ ਅਸੀਂ ਗੱਲ ਕਰਨ ਜਾ ਰਹੇ ਹਾਂ ਬੀਬੀ ਜੈਨਾ ਜੀ। ਬੀਬੀ ਜੈਨਾ ਜੀ ਵਜ਼ੀਰ ਖਾਨ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਨੀਹਾਂ ਦੇ ਵਿੱਚ ਚਿਣਾ ਕੇ ਸ਼ਹੀਦ ਕੀਤਾ। ਕਿਹਾ ਜਾਂਦਾ ਹੈ ਕਿ ਬੀਬੀ ਜੈਨਾ ਜੀ ਸੀਗੇ, ਉਹ ਗੁਰੂ ਨਾਨਕ ਦੇ ਘਰ ਦੇ ਨਾਲ ਬਹੁਤ ਵੱਡੀ ਆਸਥਾ ਰੱਖਦੇ ਸਨ ਅਤੇ ਬੀਬੀ ਜੈਨਾ ਜੀ ਨੇ ਵਜ਼ੀਰ ਖਾਨ ਨੂੰ ਕਈ ਵਾਰ ਰੋਕਿਆ ਸੀ ਕਿ ਤੂੰ ਸਾਹਿਬਜ਼ਾਦਿਆਂ ਨੂੰ ਛੱਡ ਦੇ, ਇਹ ਤੂੰ ਪਾਪ ਕਰ ਰਿਹਾ ਆ। ਸੋ ਇਸੇ ਕਰਕੇ ਬੀਬੀ ਜੈਨਾ ਜੀ ਦਾ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ। ਪੰਜਵੇਂ ਨੰਬਰ ਦੇ ਉੱਤੇ ਹੱਕ ਸੱਚ ਦੀ ਗੱਲ ਕਰਨ ਵਾਲੇ ਸ਼ੇਰ ਮੁਹੰਮਦ ਖਾਨ ਜੀ। ਸ਼ੇਰ ਮੁਹੰਮਦ ਖਾਨ ਜੀ ਨੇ ਆਪਣਾ ਅਸਲੀ ਮੁਸਲਮਾਨ ਹੋਣ ਦਾ ਆਪਣਾ ਸਬੂਤ ਦਿੱਤਾ ਤੇ ਉਸ ਨੇ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਕਿਹਾ ਕਿ ਇਹ ਛੋਟੇ ਹਨ, ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹਨ, ਮੇਰਾ ਬਦਲਾ ਗੁਰੂ ਗੋਬਿੰਦ ਸਿੰਘ ਜੀ ਨਾਲ ਆ, ਇਸ ਬੱਚਿਆਂ ਨੂੰ ਮੈਂ ਕੁਝ ਨਹੀਂ ਕਹਾਂਗਾ, ਜੇਕਰ ਤੂੰ ਵੀ ਆਪਣੀ ਭਲੀ ਚਾਹੁੰਦਾ ਤੇ ਇਸ ਬੱਚਿਆਂ ਨੂੰ ਛੱਡ ਦੇ। ਸੋ ਸੱਚਾ ਮੁਸਲਮਾਨ ਜਿਸ ਦੇ ਨਾਲ ਦੁਸ਼ਮਣੀ ਹੁੰਦਾ ਆ ਉਸ ਨਾਲ ਜਾ ਕੇ ਟੱਕਰ ਲੈਂਦਾ, ਨਾ ਕਿ ਕਿਸੇ ਬੱਚੇ ਜਾਂ ਇਸਤਰੀ ਤੋਂ ਬਦਲਾ ਲੈਂਦਾ ਆ। ਇਹ ਇਸਲਾਮ ਧਰਮ ਦੇ ਸਨ, ਇਹਨਾਂ ਨੂੰ ਕਿਹਾ ਜਾਂਦਾ ਸ਼ੇਰ ਮੁਹੰਮਦ ਖਾਨ, ਜਿਨ੍ਹਾਂ ਦੇ ਕਰਕੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਪੂਰੇ ਦੇ ਪੂਰੇ ਮਲੇਰਕੋਟਲੇ ਨੂੰ ਉਹਨਾਂ ਦੇ ਨਾਮ ਦੇ ਉੱਤੋਂ ਵਸਾਇਆ ਸੀ ਤੇ ਉਸ ਦੇ ਉੱਤੇ ਬਿਲਕੁਲ ਵੀ ਹਮਲਾ ਨਹੀਂ ਸੀ ਕੀਤਾ, ਕਿਉਂਕਿ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦੇ ਨਵਾਬ ਸਨ। ਨੰਬਰ ਦੇ ਉੱਤੇ ਅਸੀਂ ਗੱਲ ਕਰਨ ਜਾ ਰਹੇ ਹਾਂ ਅੱਲਾ ਯਾਰ ਖਾਨ ਜੋਗੀ ਜੀ। ਅੱਲਾ ਯਾਰ ਖਾਨ ਜੋਗੀ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਦੋ ਕਿਤਾਬਾਂ ਲਿਖੀਆਂ ਨੇ ਜੋ ਬਹੁਤ ਹੀ ਪ੍ਰਸਿੱਧ ਹਨ। ਅੱਲਾ ਯਾਰ ਖਾਨ ਜੋਗੀ ਜੀ ਨੇ ਆਪਣੀ ਜ਼ਿੰਦਗੀ ਦੇ ਵਿੱਚ ਰਹਿੰਦੇ ਹੋਏ ਉਹਨਾਂ ਨੇ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕੀਤਾ, ਪਰ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿਫਤ ਕਰਨੀ ਬਿਲਕੁਲ ਨਹੀਂ ਛੱਡੀ। ਉਹਨਾਂ ਦੇ ਇਸਲਾਮ ਧਰਮ ਦੇ ਵਿੱਚ ਉਹਨਾਂ ਨੂੰ ਛੇਕ ਦਿੱਤਾ ਗਿਆ, ਉਹਨਾਂ ਨੂੰ ਨਮਾਜ਼ ਪੜ੍ਹਨ ਦੇ ਵਿੱਚੋਂ ਮਸਜਿਦ ਦੇ ਵਿੱਚ ਆਉਣਾ ਬੰਦ ਕਰ ਦਿੱਤਾ, ਪਰ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਮੈਂ ਜੀਂਦਾ ਆ ਉਦੋਂ ਤੱਕ ਮੈਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਸਿਫਤ ਕਰਦਾ ਰਹਾਂਗਾ। ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਲਿਖਿਆ ਆ ਕਰਤਾਰ ਕੀ ਕਸਮ ਹੈ, ਨਾਨਕ ਕੀ ਸੌਗੰਧ ਹੈ, ਜਿਤਨੀ ਵੀ ਤਾਰੀਫ ਹੋ ਗੋਬਿੰਦ ਕੀ ਵਹਿ ਕਮ ਹੈ। ਇਹ ਸਨ ਇਸਲਾਮ ਧਰਮ ਦੇ ਵਿੱਚ ਪੱਕੇ ਮੁਸਲਮਾਨ ਜੋ ਆਪਣੇ ਧਰਮ ਦੇ ਵਿੱਚ ਰਹਿ ਕੇ ਸਿੱਖ ਧਰਮ ਦੇ ਵਿੱਚ ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ। ਹੋਰ ਬਹੁਤ ਇਹੋ ਜਿਹੀਆਂ ਰੂਹਾਂ ਹਨ ਜਿਨ੍ਹਾਂ ਨੇ ਇਸਲਾਮ ਧਰਮ ਦੇ ਵਿੱਚ ਹੁੰਦੇ ਹੋਏ ਸਿੱਖ ਧਰਮ ਦੇ ਵਿੱਚ ਬਹੁਤ ਵੱਡੇ ਯੋਗਦਾਨ ਪਾਏ ਹਨ। ਉਹਨਾਂ ਦੇ ਉੱਤੇ ਅਸੀਂ ਦੂਜਾ ਪਾਰਟ ਲੈ ਕੇ ਆਵਾਂਗੇ। ਸੋ ਆਪ ਜੀ ਨੂੰ ਸਾਡੀ ਇਹ ਵੀਡੀਓ ਕਿਵੇਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਇਸੇ ਤਰ੍ਹਾਂ ਦੀ ਅਸੀਂ ਇੱਕ ਹੋਰ ਵੀਡੀਓ ਲੈ ਕੇ ਕੱਲ੍ਹ ਨੂੰ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਦਾਸ ਨੂੰ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।